ਟਰੱਕ ਜਾ ਰਿਹਾ ਸੀ ਮਾਲ ਦਾ ਭਰਿਆ, ਉਹਨੂੰ ਅੱਗ ਲੱਗ ਗਈ ਜੀ ਤੇ ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਆ। ਤਕਰੀਬਨ ਹੁਣ ਅੱਗ ਦੀ ਜਿਹੜੀ ਆ ਅੱਸੀ ਤੋਂ ਨੱਬੇ ਪਰਸੈਂਟ ਹੋ ਚੁੱਕੀ ਹੈ ਜੀ।
ਸਰ, ਕਿੰਨਾ ਨੁਕਸਾਨ ਹੋਇਆ? ਮਾਲ ਕੀ ਸੀ ਗੱਡੀ ਦੇ?
ਸਰ, ਇਹਦਾ ਵਿੱਚ ਇਹਨਾਂ ਦਾ ਟਰਾਂਸਪੋਰਟ ਦਾ ਮਾਲ ਆ ਜੀ। ਬਾਕੀ ਇੱਕ ਜਾਨੀ ਨੁਕਸਾਨ ਹੋਇਆ ਵੀ ਜਿਹੜਾ ਅੰਦਰ ਬੰਦਾ ਸੀ, ਉਹਦੀ ਜਾਣੀ ਕਿ ਜਾਨ ਚਲ ਗਈ।
ਸਰ, ਪਛਾਣ ਹੋਈ ਬੰਦੇ ਦੀ, ਕਿੱਥੋਂ ਦਾ ਰਹਿਣ ਵਾਲਾ?
ਨਹੀਂ ਸਰ, ਹਲੇ ਨਹੀਂ, ਬੋਡੀ ਦੀ ਹਾਲਤ ਥੋੜੀ ਖਸਤਾ ਵਾ।
ਕੋਈ ਗੱਡੀ ਨੰਬਰ ਪਤਾ ਲੱਗਿਆ ਕਿੱਥੋਂ ਦਾ?
ਗੱਡੀ ਨੰਬਰ ਤਾਂ ਹਲੇ ਪੁਲਿਸ ਵਾਲੇ ਬਾਅਦ ਚੋਂ ਤਫਤੀਸ਼ 'ਚ ਪਤਾ ਲੱਗੂਗਾ ਜੀ ਕਿੱਥੇ ਦੇ। ਇਹ ਜੀ ਆਪਣੇ ਭਾਈ ਵਾਲਾ ਚੌਂਕ ਦੇ ਉੱਪਰ ਪੁਲ ਦੇ ਉੱਤੇ ਹੋਇਆ, ਪਾਰਕ ਪਲਾਜ਼ਾ ਦੇ ਸਾਹਮਣੇ। ਟਰੱਕ ਜਾ ਰਿਹਾ ਸੀ ਮਾਲ ਦਾ ਭਰਿਆ, ਉਹਨੂੰ ਅੱਗ ਲੱਗ ਗਈ ਜੀ ਤੇ ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਆ। ਤਕਰੀਬਨ ਹੁਣ ਅੱਗ ਦੀ ਜਿਹੜੀ ਆ ਅੱਸੀ ਤੋਂ ਨੱਬੇ ਪਰਸੈਂਟ ਹੋ ਚੁੱਕੀ ਹੈ ਜੀ।
ਸਰ, ਕਿੰਨਾ ਨੁਕਸਾਨ ਹੋਇਆ? ਮਾਲ ਕੀ ਸੀ ਗੱਡੀ ਦੇ?
ਸਰ, ਇਹਦਾ ਵਿੱਚ ਇਹਨਾਂ ਦਾ ਟਰਾਂਸਪੋਰਟ ਦਾ ਮਾਲ ਆ ਜੀ, ਇਹ ਤਾਂ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਬਾਕੀ ਇੱਕ ਜਾਨੀ ਨੁਕਸਾਨ ਹੋਇਆ ਵੀ ਜਿਹੜਾ ਅੰਦਰ ਬੰਦਾ ਸੀ, ਉਹਦੀ ਜਾਣੀ ਕਿ ਜਾਨ ਚਲ ਗਈ ਜੀ।
ਸਰ, ਪਛਾਣ ਹੋਈ ਬੰਦੇ ਦੀ, ਕਿੱਥੋਂ ਦਾ ਰਹਿਣ ਵਾਲਾ?
ਨਹੀਂ ਸਰ, ਹਲੇ ਨਹੀਂ, ਬੋਡੀ ਦੀ ਹਾਲਤ ਥੋੜੀ ਖਸਤਾ ਵਾ।
ਕੋਈ ਗੱਡੀ ਨੰਬਰ ਪਤਾ ਲੱਗਿਆ ਕਿੱਥੋਂ ਦਾ?
ਗੱਡੀ ਨੰਬਰ ਤਾਂ ਹਲੇ ਪੁਲਿਸ ਵਾਲੇ ਬਾਅਦ ਚੋਂ ਤਫਤੀਸ਼ 'ਚ ਪਤਾ ਲੱਗੂਗਾ ਜੀ ਕਿੱਥੇ ਦੇ।
ਤੇ ਕਿੰਨੇ ਲ- ਪਤਾ ਵੀ ਕਿੰਨੇ ਬੰਦੇ ਬੈਠੇ ਸੀ? ਇਕੱਲਾ ਡਰਾਈਵਰ ਹੀ ਸੀ ਕਿ ਹੋਰ ਵੀ ਸਾਥੀ?
ਫਿਲਹਾਲ ਤਾਂ ਇੱਕੋ ਹੀ ਅੰਦਰ ਮਿਲੀ ਹੈ ਜੀ ਡੈੱਡ ਬੋਡੀ, ਬਾਕੀ ਤਾਂ ਆਸੇ-ਪਾਸੇ ਚੈਕਿੰਗ ਹੋ ਰਹੀ।
ਫਾਇਰ ਵਾਲਿਆਂ ਨੂੰ ਕਿੰਨੇ ਵਜੇ ਜਾਣਕਾਰੀ ਮਿਲੀ ਸੀ ਸਰ?
ਬਾਈ ਵੱਜ ਕੇ ਤੀਹ ਮਿੰਟ ਤੇ ਜੀ।
ਅੱਛਾ ਜੀ, ਇਹ ਹੁਣ ਮਤਲਬ ਕਿੰਨੇ ਟਾਈਮ ਤੱਕ ਬੁਝਾਤਾ ਸੀਗਾ?
ਬਸ ਵੀਹ ਪੱਚੀ ਮਿੰਟਾਂ 'ਚ ਕਵਰ ਕਰ ਲਿਆ ਜੀ।
ਵੀਹ ਪੱਚੀ ਮਿੰਟ ਤੱਕ ਮਤਲਬ ਬੰਦਾ ਅੰਦਰ ਹੀ ਸੀਗਾ?
ਉਹ ਤਾਂ ਬਾਅਦ ਚੋਂ ਸਰਚ 'ਚ ਦੇਖਿਆ ਨਾ ਜੀ, ਜਦੋਂ ਧੂੰਆਂ ਖਤਮ ਹੋਇਆ ਉਦੋਂ ਦੇਖਿਆ ਵੀ ਅੰਦਰ ਡੈੱਡ ਬੋਡੀ ਪਈ ਹੋਈ ਹੈ।
ਜੀ। ਕੁਛ ਅੱਗ ਲੱਗਣ ਦਾ ਕਾਰਨ ਸਰ?
ਤੇ ਸਰ, ਕਿੰਨੀਆਂ ਗੱਡ- ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਗੱਡੀਆਂ ਦੋ ਆ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਠੀਕ ਹੈ, ਆਪੋਜ਼ਿਟ ਪਾਰਕ ਪਲਾਜ਼ਾ?
ਕਾਰਨ ਸਰ?
ਹਾਂਜੀ, ਆਪੋਜ਼ਿਟ ਪਾਰਕ ਪਲਾਜ਼ਾ ਪੁਲ ਦੇ ਉੱਤੇ ਜੀ।
ਤੇ ਅ, ਰੋਡ ਬੰਦ ਕਰ ਦਿੱਤਾ ਗਿਆ ਜੀ?
ਹਾਂਜੀ, ਜਿਹੜਾ ਇਧਰਲੇ ਸਾਈਡ ਦਾ ਰੋਡ ਆ, ਇਹ ਬੰਦ ਕੀਤਾ ਹੋਇਆ ਜੀ।
ਸਰ, ਕੁਝ ਕਾਰਨ?
ਕਾਰਨ ਸਾਰੇ ਬਾਅਦ 'ਚ ਹੀ ਪਤਾ ਲੱਗੂਗਾ ਵੀ ਕੀ ਹੈ ਜੀ। ਜਦੋਂ ਆਏ ਆ ਉਦੋਂ ਅੱਗ ਲੱਗੀ ਹੋਈ ਸੀ ਜੀ।
ਓਕੇ।
ਇਹ ਜੀ ਆਪਣੇ ਭਾਈ ਵਾਲਾ ਚੌਂਕ ਦੇ ਉੱਪਰ ਪੁਲ ਦੇ ਉੱਤੇ ਹੋਇਆ, ਪਾਰਕ ਪਲਾਜ਼ਾ ਦੇ ਸਾਹਮਣੇ। ਟਰੱਕ ਜਾ ਰਿਹਾ ਸੀ ਮਾਲ ਦਾ ਭਰਿਆ, ਉਹਨੂੰ ਅੱਗ ਲੱਗ ਗਈ ਜੀ ਤੇ ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਆ। ਤਕਰੀਬਨ ਹੁਣ ਅੱਗ ਦੀ ਜਿਹੜੀ ਆ ਅੱਸੀ ਤੋਂ ਨੱਬੇ ਪਰਸੈਂਟ ਹੋ ਚੁੱਕੀ ਹੈ ਜੀ।
ਸਰ, ਕਿੰਨਾ ਨੁਕਸਾਨ ਹੋਇਆ? ਮਾਲ ਕੀ ਸੀ ਗੱਡੀ ਦੇ?
ਸਰ, ਇਹਦਾ ਵਿੱਚ ਇਹਨਾਂ ਦਾ ਟਰਾਂਸਪੋਰਟ ਦਾ ਮਾਲ ਆ ਜੀ, ਇਹ ਤਾਂ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਬਾਕੀ ਇੱਕ ਜਾਨੀ ਨੁਕਸਾਨ ਹੋਇਆ ਵੀ ਜਿਹੜਾ ਅੰਦਰ ਬੰਦਾ ਸੀ, ਉਹਦੀ ਜਾਣੀ ਕਿ ਜਾਨ ਚਲ ਗਈ ਜੀ।
ਸਰ, ਪਛਾਣ ਹੋਈ ਬੰਦੇ ਦੀ, ਕਿੱਥੋਂ ਦਾ ਰਹਿਣ ਵਾਲਾ?
ਨਹੀਂ ਸਰ, ਹਲੇ ਨਹੀਂ, ਬੋਡੀ ਦੀ ਹਾਲਤ ਥੋੜੀ ਖਸਤਾ ਵਾ।
ਕੋਈ ਗੱਡੀ ਨੰਬਰ ਪਤਾ ਲੱਗਿਆ ਕਿੱਥੋਂ ਦਾ?
ਗੱਡੀ ਨੰਬਰ ਤਾਂ ਹਲੇ ਪੁਲਿਸ ਵਾਲੇ ਬਾਅਦ ਚੋਂ ਤਫਤੀਸ਼ 'ਚ ਪਤਾ ਲੱਗੂਗਾ ਜੀ ਕਿੱਥੇ ਦੇ।
ਤੇ ਕਿੰਨੇ ਲ- ਪਤਾ ਵੀ ਕਿੰਨੇ ਬੰਦੇ ਬੈਠੇ ਸੀ? ਇਕੱਲਾ ਡਰਾਈਵਰ ਹੀ ਸੀ ਕਿ ਹੋਰ ਵੀ ਸਾਥੀ?
ਫਿਲਹਾਲ ਤਾਂ ਇੱਕੋ ਹੀ ਅੰਦਰ ਮਿਲੀ ਹੈ ਜੀ ਡੈੱਡ ਬੋਡੀ, ਬਾਕੀ ਤਾਂ ਆਸੇ-ਪਾਸੇ ਚੈਕਿੰਗ ਹੋ ਰਹੀ।
ਫਾਇਰ ਵਾਲਿਆਂ ਨੂੰ ਕਿੰਨੇ ਵਜੇ ਜਾਣਕਾਰੀ ਮਿਲੀ ਸੀ ਸਰ?
ਬਾਈ ਵੱਜ ਕੇ ਤੀਹ ਮਿੰਟ ਤੇ ਜੀ।
ਅੱਛਾ ਜੀ, ਇਹ ਹੁਣ ਮਤਲਬ ਕਿੰਨੇ ਟਾਈਮ ਤੱਕ ਬੁਝਾਤਾ ਸੀਗਾ?
ਬਸ ਵੀਹ ਪੱਚੀ ਮਿੰਟਾਂ 'ਚ ਕਵਰ ਕਰ ਲਿਆ ਜੀ।
ਵੀਹ ਪੱਚੀ ਮਿੰਟ ਤੱਕ ਮਤਲਬ ਬੰਦਾ ਅੰਦਰ ਹੀ ਸੀਗਾ?
ਉਹ ਤਾਂ ਬਾਅਦ ਚੋਂ ਸਰਚ 'ਚ ਦੇਖਿਆ ਨਾ ਜੀ, ਜਦੋਂ ਧੂੰਆਂ ਖਤਮ ਹੋਇਆ ਉਦੋਂ ਦੇਖਿਆ ਵੀ ਅੰਦਰ ਡੈੱਡ ਬੋਡੀ ਪਈ ਹੋਈ ਹੈ।
ਜੀ। ਕੁਛ ਅੱਗ ਲੱਗਣ ਦਾ ਕਾਰਨ ਸਰ?
ਤੇ ਸਰ, ਕਿੰਨੀਆਂ ਗੱਡ- ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਗੱਡੀਆਂ ਦੋ ਆ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਠੀਕ ਹੈ, ਆਪੋਜ਼ਿਟ ਪਾਰਕ ਪਲਾਜ਼ਾ?
ਕਾਰਨ ਸਰ?
ਹਾਂਜੀ, ਆਪੋਜ਼ਿਟ ਪਾਰਕ ਪਲਾਜ਼ਾ ਪੁਲ ਦੇ ਉੱਤੇ ਜੀ।
ਤੇ ਅ, ਰੋਡ ਬੰਦ ਕਰ ਦਿੱਤਾ ਗਿਆ ਜੀ?
ਹਾਂਜੀ, ਜਿਹੜਾ ਇਧਰਲੇ ਸਾਈਡ ਦਾ ਰੋਡ ਆ, ਇਹ ਬੰਦ ਕੀਤਾ ਹੋਇਆ ਜੀ।
ਸਰ, ਕੁਝ ਕਾਰਨ?
ਕਾਰਨ ਸਾਰੇ ਬਾਅਦ 'ਚ ਹੀ ਪਤਾ ਲੱਗੂਗਾ ਵੀ ਕੀ ਹੈ ਜੀ। ਜਦੋਂ ਆਏ ਆ ਉਦੋਂ ਅੱਗ ਲੱਗੀ ਹੋਈ ਸੀ ਜੀ।
ਓਕੇ।